ਆਮ ਆਦਮੀ ਪਾਰਟੀ ਨੇ ਕਿਸਾਨ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸੁਖਦੇਵ ਸਿੰਘ ਔਲੋਵਾਲ ਨੂੰ ਗੁਰਦਾਸਪੁਰ ਦਾ ਮੀਡੀਆ ਚਾਤਰੀ ਨਿਯੁਕਤ ਕਰ ਦਿੱਤਾ ਆਪਣੀ ਇਸ ਨਿਯੁਕਤੀ ਦੇ ਸੁਖਦੇਵ ਸਿੰਘ ਔਲੋਵਾਲ ਨੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰਾਂ ਤੇ ਸੁਖਦੇਵ ਸਿੰਘ ਔਲੋਵਾਲ ਦੇ ਜਾਣਕਾਰਾਂ ਨੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਉਹਨਾਂ ਨੂੰ ਸਰੋਪੇ ਪਾ ਕੇ ਲੱਡੂ ਖਵਾ ਕੇ ਔਲੋਵਾਲ ਨੂੰ ਉਹਨਾਂ ਦੀ ਨਵੀਂ ਜ਼ਿੰਮੇਵਾਰੀ ਦੀ ਵਧਾਈ ਦਿੱਤੀ ਆਰੇ ਨੂੰ ਮੇਰੇ ਵੱਲੋਂ ਪਿਆਰ ਭਰੀ ਸასი ਸ਼ਕਲ ਮੈਂ ਮੁਖਦੇਵ ਸਿੰਘ ਹਲਵਾਲ ਜ਼ਿਲ੍ਹਾ ਪ੍ਰਧਾਨ ਕਿਸਾਨ ਵਿੰਗ ਅਤੇ ਨਵੀਂ-ਨਵੀਂ ਜਿਹੜੀ ਜ਼ਿੰਮੇਵਾਰੀ ਮੈਨੂੰ ਕੱਲ ਆਮ ਆਦਮੀ ਪਾਰਟੀ ਹਾਈ ਕਮਾਂਡ ਨੇ ਉਹ ਬਖਸ਼ੀ ਹੈ ਉਹ ਗਰਦਾਸਪੁਰ ਜ਼ਿਲ੍ਹੇ ਦਾ ਮੈਨੂੰ মিডিਆ ਇਨਚਾਰਜ ਲਗਾਇਆ ਗਿਆ ਇੱਕ ਸਪੋਕਸਪਰਸਨ ਮੁੱਖ ਬੁਲਾਰੇ ਵਜੋਂ ਇੱਕ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ মিডিਆ ਦੇ ਰੂਬਰੂ ਹੋਣ ਵਾਸਤੇ ਕਿਉਂਕਿ ਜਿਹੜਾ মিডিਆ ਹੈ ਸਾਡਾ ਤੀਜਾ ਥੰਮ ਹੈਗਾ ਆ ਜਨਤਾ ਦੀ ਜਿਹੜੀ ਆਵਾਜ਼ ਹੈ ਚੁੱਕਣ ਵਾਸਤੇ ਤੇ ਮੈਂ ਪਾਰਟੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸ਼ਿਸ਼ੋਦੀਆ ਜੀ, ਸਰਦਾਰ ਭਗਵੰਤ ਸਿੰਘ ਮਾਨ, ਅਮਨ ਰੋੜਾ ਜੀ ਪੰਜਾਬ ਪ੍ਰਧਾਨ, ਅਮਨ ਸ਼ੇਰ ਸਿੰਘ ਸ਼ੈਰੀਕਲਸੀ ਕਾਰਜਕਾਰੀ ਪ੍ਰਧਾਨ ਪੰਜਾਬ, ਜੋਬਨ ਰੰਦਾਵਾ ਜੀ, ਰਜੀਵ ਸ਼ਰਮਾ ਜੀ ਮੇਰੇ ਸਾਰੇ ਹੀ ਜਿੰਨੀ ਸਮੁੱਚੀ ਲੀਡਰਸ਼ਿਪ ਗੁਰਦਾਸਪੁਰ ਵੀ ਹੈ ਮੈਂ ਸਾਰਿਆਂ ਦਾ तहे ਦਿਲ ਤੋਂ ਧੰਨਵਾਦੀ ਹਾਂ ਮੈਂ ਦੱਸਦਾ ਕਿ ਸੋਸ਼ਲ ਮੀਡੀਆ ਨੇ ਮੈਨੂੰ ਮੀਡੀਆ ਪ੍ਰਿੰਟ ਮੀਡੀਆ ਇਲੈਕਟ੍ਰੋਨਿਕਸ ਮੀਡੀਆ ਜਿਹੜਾ ਇਹਨਾਂ ਦੇ ਰੂਪ ਰੂਪ ਹੋਣ ਲਈ ਜ਼ਿੰਮੇਵਾਰੀ ਮਿਲੀ ਹੈ ਤੇ ਮੈਂ ਆਪਣੀ ਪੂਰੀ ਕੋਸ਼ਿਸ਼ ਰਹਿਗੀ ਕਿ ਜਿੰਨੀਆਂ ਵੀ ਸਰਕਾਰ ਦੀਆਂ ਲੋਕਪੱਖੀ ਨੀਤੀਆਂ ਨੇ ਉਹ ਮੈਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ ਵੀ ਸਾਡਾ ਗਰਦਾਸਪੁਰ ਜ਼ਿਲ੍ਹਾ ਜਿਹੜਾ ਆਉਣ ਵਾਲੀ 27 ਦੀ ਜਿਹੜੀ ਇਲੈਕਸ਼ਨ ਹੈ ਇਹ ਸੱਤ ਦੀਆਂ ਸੱਤ ਸੀਟਾਂ ਜੜੀਆਂ ਨੇ ਆਮ ਆਦਮੀ ਪਾਰਟੀ ਦੀ ਝੋਲੀ ਪਾਉਣੀਆਂ ਜਿੱਤ ਕੇ ਵੇਖੋ ਜੀ ਇਹ ਸ਼ਰਾਰਤੀ ਜਿਹੜੇ ਅਨਸਰ ਆ ਇਹਨਾਂ ਨੂੰ ਇਹ ਸਮਝ ਨਹੀਂ ਗਈ ਕਿ ਅਸੀਂ ਮੱਖਾ ਕਿੱਥੇ ਲਾਉਂਦੇ ਪਏ ਆ ਕਿਉਂਕਿ ਇਹ ਬੜਾ ਸੁੱਚਾ ਉੱਚਾ ਦਾਰਿਆ ਜਿੱਥੇ ਸਿਰਫ ਇੱਕ ਸਿੱਖ ਧਰਮ ਨਹੀਂ ਹਰ ਵਰਗ ਹਰ ਧਰਮ ਜਿਹੜਾ ਪੂਰਾ ਭਾਰਤ ਦੇਸ਼ ਵਿਦੇਸ਼ਾਂ ਤੋਂ ਵੀ ਸੰਗਤਾਂ ਉੱਥੇ ਆ ਕੇ ਦਰਸ਼ਨ ਕਰਦੀਆਂ ਨੇ ਤੇ ਮੈਂ ਤੇ ਇਹੀ ਕਹਿਣਾ ਚਾਹੂੰਗਾ ਕਿ ਇਹ ਜਿਹੜੇ ਸ਼ਰਾਰਤੀ ਅਨਸਰ ਹੈ ਇਹ ਆਪਣਾ ਮਤਲਬ ਪੜਿਆ ਵਿਚਾਰ ਲੈਣ ਮਾਨ ਸਰਕਾਰ ਜਿਹੜੀ ਬੜੀ ਸੰਜੀਦਾ ਆ ਜਿਹੜੀ ਸੁਰੱਖਿਆ ਦੇ ਮਸਲੇ ਨੂੰ ਲੈ ਕੇ ਚਲੋ ਪ੍ਰਮਾਤਮਾ ਇਹਨਾਂ ਨੂੰ ਵੀ ਬਾਲ ਤੇ ਬੁੱਧੀ ਬਖਸ਼ੇ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਹਰਕਤਾਂ ਨੇ ਕਿਉਂਕਿ ਉਹ ਤੇ ਬੜਾ ਉੱਚਾ ਸੋਚਾ ਧਾਰਿਆ ਇੱਚੇ ਤੇ ਅਮਰਦ ਸ਼ਾਹ ਬਦਾਲੀ ਵਰਗੇ ਜਿਹੜੇ ਸੀਗੇ ਉਹ ਨਹੀਂ ਰੇ ਮਸਾ ਰੰਗੜ ਵਰਗੇ ਜਿਹੜੇ ਸੀਗੇ ਉਹਨਾਂ ਨੇ ਮੱਥਾ ਲਾਇਆ ਸੀ ਤੇ ਈਮੇਲਾਂ ਤੇ ਧਮਕੀਆਂ ਦਿੰਦੇ ਨੇ ਮੈਂ ਤੇ ਅਰਦਾਸ ਕਰ ਸਕਦਾ ਵੀ ਪ੍ਰਮਾਤਮਾ ਅੱਗੇ ਵੀ ਇਹਨਾਂ ਨੂੰ ਸਮੱਤ ਬਖਸ਼ੇ ਵੀ ਇਸ ਤਰ੍ਹਾਂ ਦੇ ਜਿਹੜੇ ਕੰਮ ਐ ਸਾਰਤੀ ਅੰਸਰ ਜਿਹੜੇ ਆ ਨਾ ਕਰਨ ਵੇਖੋ ਮੈਂ ਤੁਹਾਡੇ ਜਾਣਕਾਰੀ ਲਈ ਇੱਕ ਪੱਤਰਕਾਰ ਵੇਰ ਜੀ ਗੱਲ ਦੱਸਦਿਆਂ ਕਿ ਵਿਰੋਧੀ ਇਹ ਸਵਾਲ ਤਾਂ ਚੁੱਕਦੇ ਆ ਮੋਰ ਵਾਲੀ ਗੱਲ ਚੁੱਕਦੇ ਆ ਉੱਥੇ ਦੋ ਜਣੇ ਜਿਹੜੇ ਆ ਉਹਨਾਂ ਦਾ ਇਨਕਾਊਂਟਰ ਹੋਇਆ ਪੁਲਿਸ ਮੁਕਾਬਲਾ ਜਿਨ੍ਹਾਂ ਨੇ ਉੱਥੇ ਹਮਲਾ ਕੀਤਾ ਸੀ ਉਹ ਨਾਲ ਦੀ ਨਾਲ ਹੀ 24 ਘੰਟੇ ਵੀ ਨਹੀਂ ਪੈਂਦੇ ਤੇ ਉੱਥੇ ਰਿਜ਼ਲਟ ਮਿਲਿਆ ਆ ਬਾਕੀ ਗੁਰਦਾਸਪੁਰ ਮੈਂ ਕੱਲ ਉਹਨਾਂ ਦਾ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਆਇਆ ਵਾਂ ਤੇ ਉਸੇ ਟਾਈਮ ਆਪਾਂ ਸਾਰੀ ਟੀਮ ਆ ਆਮ ਆਦਮੀ ਪਾਰਟੀ ਦੀ ਲੀਡਰ ਸਾਹਿਬਾਨ ਸਾਡੇ ਉਹ ਜਾ ਕੇ ਉਹਨਾਂ ਨੂੰ ਭਰੋਸਾ ਦੇ ਕੇ ਆਇਆ ਐੱਸਐੱਸਪੀ ਗੁਰਦਾਸਪੁਰ ਬਹੁਤ ਵਧੀਆ ਕੰਮ ਕਰ ਰਿਹਾ ਉਸ ਮੁੱਦੇ ਦੇ ਉੱਪਰ ਡੀਐੱਸਪੀ ਸਿਟੀ ਉਸ ਮੁੱਦੇ ਨੂੰ ਦੇਖ ਰਿਹਾ ਇਹ ਜਿਹੜੇ ਸ਼ਰਾਰਤੀ ਅੰਸਰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਇਹਨਾਂ ਨੂੰ ਚੰਗੀ ਤਰ੍ਹਾਂ ਨੱਥ ਪਾਊਗੀ ਤੁਸੀਂ ਵੇਖਦੇ ਜਾਓ ਏ ਅੱਜ ਇਹਦਾ ਵੀ ਰਿਜ਼ਲਟ ਆ ਜਾਣਾ ਬਾਕੀ ਤੁਹਾਡੀ ਪੱਤਰਕਾਰ ਵੀਰਾਂ ਦੀ ਜਾਣਕਾਰੀ ਲਈ ਮੈਂ ਦੱਸਾਂ ਕਿ ਜਦੋਂ ਇਹ ਵਿਰੋਧੀ ਸਵਾਲ ਕਰਦੇ ਹੁੰਦੇ ਇਹਨਾਂ ਨੂੰ ਪੁੱਛਿਆ ਕਰੋ ਨਾਬਾ ਬ੍ਰੇਕਾਂਡ ਬਾਰੇ ਪੁੱਛਿਆ ਕਰੋ ਇਹਨਾਂ ਨੂੰ ਲੁਧਿਆਣਾ ਬ੍ਰੇਕਾਂਡ ਬਾਰੇ ਪੁੱਛਿਆ ਕਰੋ ਤੇ ਫਿਰ ਜਿਹੜਾ ਕੋ ਮਜ਼ਾ ਹੁੰਦਾ ਆ ਸੋਤਾ ਦਾ ਇੱਥੇ ਪਹੁੰਚਣ ਦੇ ਮੈਂ ਧੰਨਵਾਦੀ ਹਾਂ